ਦੋਸਤੋ, ਬਹੁਤ ਪਿਆਰੀ ਕੋਠੀ ਲੈ ਕੇ ਆਏ ਆ। ਡਿਜ਼ਾਈਨ ਬਹੁਤ ਬਾਕਮਾਲ ਹੈ ਤੇ ਬਹੁਤ ਸਾਰੀਆਂ ਬਰੀਕੀ ਨਾਲ ਜਿਹੜੀਆਂ ਚੀਜ਼ਾਂ ਕੀਤੀਆਂ ਹੋਈਆਂ ਨੇ, ਤੇ ਜਿੰਨਾ ਵੀ ਇਹਦੇ ਵਿੱਚ ਟਾਈਲਾਂ ਦਾ ਵਰਕ ਹੋਇਆਗਾ ਜਾਂ ਗ੍ਰੇਨਾਈਟ ਲੱਗਿਆ, ਉਹ ਹਰਦੇਵ ਮਾਰਬਲ ਮਾਨਸਾ ਤੋਂ ਆਇਆ ਹੋਇਆ। ਕਜਾਰੀਏ ਦੀਆਂ ਟਾਈਲਾਂ ਲੱਗੀਆਂ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੇਨ ਐਂਟਰੀ ਤੇ ਜੇ ਦੇਖੀਏ, ਬਾਈ ਉਹਨਾਂ ਨੇ ਗਲੀ ਦੇ ਵਿੱਚ ਬਹੁਤ ਸੋਹਣੀ ਲੁੱਕ ਦਿੱਤੀ। ਇੱਕ ਗੇਟ ਇਹ ਆ ਜਾਂਦਾ, ਇੱਕ ਪਸ਼ੂਆਂ ਵਾਸਤੇ ਬੈਕ ਸਾਈਡ ਤੇ ਆਉਂਦਾ, ਉਹ ਡਰੋਨ ਵਾਲੇ ਸ਼ਾਟ ਲੱਗੇ ਆ, ਉੱਪਰ ਸ਼ਿੰਗਲਜ਼ ਲੱਗੇ ਹੋਏ ਨੇ। ਬਾਹਰ ਜਿਹੜੇ ਕੀ ਇਹ ਪਾਨ ਪੱਤੇ ਚੱਲਦੇ ਆ, ਬਾਈ ਹੋਰਾਂ ਨੇ ਇਹ ਲਾ ਕੇ ਜਿਹੜੀ ਮਤਲਬ ਬਾਹਰਲੀ ਲੁੱਕ ਆ, ਬਹੁਤ ਵਾਰ ਆਪਾਂ ਦੇਖਦੇ ਹਾਂ ਇਕੱਲਾ ਪਲਸਤਰ ਜਿਹਾ ਰੰਗ ਕਰਕੇ ਛੱਡਿਆ ਹੁੰਦਾ, ਪਰ ਬਾਈ ਹੋਰਾਂ ਨੇ ਸਾਰੇ ਪਾਸੇ ਇਹਨੂੰ ਪ੍ਰੋਪਰ ਬਣਾਇਆ ਹੋਏਗਾ। ਤੇ ਆਜੋ ਆਪਾਂ ਅੰਦਰ ਲੈ ਕੇ ਚੱਲਦੇ ਹਾਂ ਮੇਨ ਐਂਟਰੀ ਤੋਂ। ਤੇ ਪਹਿਲਾਂ ਤਾਂ ਆਪਾਂ ਗੱਲ ਕਰੀਏ ਵੀ ਟਾਈਲਾਂ ਦਾ ਜਿਹੜਾ ਇੱਥੇ ਡਿਜ਼ਾਈਨ ਹੈ ਬਹੁਤ ਸੋਹਣਾ ਤੇ ਬਰੀਕੀ ਨਾਲ ਕੀਤਾ ਹੋਇਆ ਹੈਗਾ, ਤੇ ਬਹੁਤ ਹੀ ਪ੍ਰੋਪਰ ਜਿਹੜੀ ਜੇ ਕਹਿ ਦਈਏ ਟਾਈਲਾਂ ਦੀ ਗ੍ਰੇਨਾਈਟ ਦੀ ਜਿਹੜੀ ਲੁੱਕ ਆ ਬਹੁਤ ਸੋਹਣੀ ਆ ਰਹੀ ਆ। ਤੇ ਕੋਠੀ ਦਾ ਤੁਸੀਂ ਡਿਜ਼ਾਈਨ ਦੇਖੋਗੇ, ਦੋਨੇ ਤਰ੍ਹਾਂ ਦੇ ਮਿਕਸ ਆ, ਲੋਹੇ ਦੀ ਗ੍ਰਿਲ ਵੀ ਆ ਜਾਂਦੀ ਹੈ ਇੱਧਰਲੀ ਸਾਈਡ ਜਿੱਥੇ ਪੋਰਚ ਆ ਗਿਆ, ਤੇ ਉਧਰ ਪਾਵੇ ਵੀ ਲੱਗੇ ਹੋਏ ਨੇ, ਜਿਵੇਂ ਕਿ ਸੀਮੈਂਟਡ ਪ੍ਰੋਡਕਟ ਯੂਜ਼ ਕੀਤੇ ਬਾਈ ਹੋਰਾਂ ਨੇ। ਦੋਨੇ ਚੀਜ਼ਾਂ ਨਾਲ ਜਿਹੜੀ ਇਹਦੀ ਲੁੱਕ ਹੈਗੀ ਬਹੁਤ ਜ਼ਿਆਦਾ ਜੇ ਕਹੀਏ ਸੋਹਣੀ ਆਉਂਦੀ ਹੈਗੀ, ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਹੋਇਆ ਹੋਏਗਾ। ਤੇ ਇਸ ਤੋਂ ਇਲਾਵਾ ਵੀਰ ਕਹਿੰਦੇ ਵੀ ਕੋਠੀ ਜਦੋਂ ਤਿਆਰ ਹੋਈ ਆ, ਨਾਲ ਦੀ ਨਾਲ ਹੀ ਅਸੀਂ ਕਲਰ ਕੀਤਾ ਸੀਗਾ, ਉਹਦੇ ਕਰਕੇ ਥੋੜ੍ਹਾ ਸ਼ੋਰੇ ਸਲਾਬ ਨੇ ਪਰੇਸ਼ਾਨ ਜ਼ਰੂਰ ਕੀਤਾ ਗਾ। ਪਰ ਜੇ ਦੇਖੀਏ ਸਾਰੀ ਕੋਠੀ ਦਾ ਉੱਪਰੋਂ 2 ਫੁੱਟ ਤੋਂ ਉੱਪਰ ਜੇ ਕਹਦੀਏ ਰੰਗ ਬਹੁਤ ਵਧੀਆ, ਤੇ ਇੱਥੇ ਆਪਾਂ ਪਰਿਵਾਰ ਨਾਲ ਬੈਠ ਸਕਦੇ ਹਾਂ। ਤੇ ਇੱਧਰਲੀ ਸਾਈਡ ਤੇ ਉੱਪਰ ਰਸੋਈ ਆ ਗਈ, ਜਿਵੇਂ ਆਪਾਂ ਝਲਾਨੀ ਕਹਿ ਦਿੰਦੇ ਹਾਂ, ਨਾਲ ਇੱਕ ਛੋਟਾ ਜਿਵੇਂ ਕਮਰਾ ਆ ਗਿਆ ਜੀ। ਤੇ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਲੱਕੜ ਦਾ ਬਹੁਤ ਸੋਹਣਾ ਕੰਮ ਹੋਇਆ, ਟਾਈਲਾਂ ਦਾ ਇਹਦੇ ਵਿੱਚ ਐਂਡਲੈਸ ਟਾਈਲ ਲੱਗੀ ਹੋਈ ਹੈਗੀ ਕਜਾਰੀਆ ਦੀ, ਤੇ ਲੁੱਕ ਤੁਸੀਂ ਦੇਖ ਸਕਦੇ ਹੋ। ਖੁੱਲ੍ਹੀ ਡੁੱਲੀ ਜਿਹੜੀ ਲੌਬੀ ਆ, ਲੌਬੀ ਦੇ ਵਿੱਚ ਵੀ ਬਹੁਤ ਸੋਹਣੇ ਤਰੀਕੇ ਨਾਲ ਕੰਮ ਹੋਇਆ ਹੈਗਾ। ਗਰਾਊਂਡ ਫਲੋਰ ਤੇ 3 ਰੂਮ ਆ ਜਾਂਦੇ ਨੇ ਜੀ, ਇੱਕ ਡਰਾਇੰਗ ਰੂਮ ਆ ਜਾਂਦਾ, ਕਿਚਨ ਆ ਜਾਂਦੀ ਹੈ। ਪਹਿਲਾਂ ਇਹ ਤਾਂ ਤੁਹਾਨੂੰ ਕਿਚਨ ਵੱਲ ਨਿਗਾਹ ਮਰਾ ਦਈਏ। ਛੋਟੀ ਜਿਹੀ ਕਿਚਨ ਇੱਥੇ ਤਾਂ ਰੱਖੀ ਹੈ ਕਿਉਂਕਿ ਪਰਿਵਾਰ ਜਿਵੇਂ ਆਪਣੇ ਪਿੰਡਾਂ 'ਚ ਆਮ ਨੂੰ ਆਦਤ ਹੀ ਹੁੰਦੀ ਵੀ ਆਪਾਂ ਬਾਹਰ ਕਿਚਨ ਜ਼ਿਆਦਾ ਯੂਜ਼ ਕਰਦੇ ਹਾਂ, ਤਾਂ ਖੁੱਲ੍ਹੀ ਡੁੱਲੀ ਕਿਚਨ ਬਾਹਰ ਬਣੀ ਹੋਈ ਹੈ ਸਾਰੀ। ਇਹ ਅੰਦਰ ਇੱਕ ਨੋਰਮਲ ਜਿਵੇਂ ਆਪਾਂ ਯੂਜ਼ ਕਰਨ ਵਾਸਤੇ ਕਿਚਨ ਦੀ ਜਿਹੜੀ ਆਪਸ਼ਨ ਦਿੱਤੀ ਆ। ਤੇ ਇੱਧਰ ਆ ਜਾਓ ਤੁਸੀਂ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਵੀ ਬਹੁਤ ਸੋਹਣਾ ਪਿਆਰਾ, ਤੇ ਸੋਫੇ ਤੁਸੀਂ ਦੇਖ ਸਕਦੇ ਹੋ, ਲਗਜ਼ਰੀਅਸ ਪ੍ਰੋਪਰ ਚੀਜ਼ ਬਣਾਈ ਆ ਬਾਈ ਹੋਰਾਂ ਨੇ। ਛੱਤ ਤੇ ਬਹੁਤ ਸੋਹਣਾ ਕੰਮ ਕੀਤਾ। ਜੇ ਕੋਠੀ ਦੀ ਐਂਟਰੀ ਦੀ ਗੱਲ ਕਰੀ, ਇੱਕ ਮੇਨ ਐਂਟਰੀ ਇੱਧਰ ਆ ਗਈ ਸੀਗੀ, ਈਸਟ ਫੇਸਿੰਗ ਆ ਗਈ, ਤੇ ਇੱਧਰ ਆ ਗਈ ਜੀ ਆਪਣੀ ਡਰਾਇੰਗ ਰੂਮ ਦੇ ਵਿੱਚ ਐਂਟਰੀ। ਕੋਈ ਦੋਸਤ ਮਿੱਤਰ ਆਉਂਦਾ, ਸਿੱਧਾ ਉਹ ਡਰਾਇੰਗ ਰੂਮ ਦੇ ਵਿੱਚ ਐਂਟਰ ਹੋ ਸਕਦੇ ਨੇ। ਨਾਲ ਇੱਕ ਦੀਵਾਨ ਬੈੱਡ ਦਿੱਤਾ, ਤੇ ਟਾਈਲਾਂ ਦਾ ਡਿਜ਼ਾਈਨ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਵੀ ਬਹੁਤ ਵੱਖਰੇ ਤਰੀਕੇ ਨਾਲ ਤੇ ਸੋਹਣੀ ਜਿਹੀ ਚੀਜ਼ ਲਾਈ ਹੋਈ ਆ, ਜਿਹੜੀ ਕਿ ਜਿਵੇਂ ਆਪਾਂ ਆਮ ਡਰਾਇੰਗ ਰੂਮ 'ਚ ਬੈਠਦੇ ਹਾਂ ਤਾਂ ਨਜ਼ਰ ਵੀ ਨਹੀਂ ਆਉਣਾ ਵੀ ਕੋਈ ਕਿਸ ਤਰ੍ਹਾਂ ਦਾ। ਇੱਧਰ ਡਾਈਨਿੰਗ ਸੈੱਟ ਸੋਫੇ ਨਾਲ ਮੈਚ ਆ ਜਾਂਦਾ। ਹੁਣ ਆ ਜਾਓ ਜੀ ਰੂਮ। ਰੂਮ ਆ ਜਿਹੜੇ ਪੂਰੇ 15 ਬਾਈ 13 ਦੇ ਖੁੱਲ੍ਹੇ ਡੁੱਲੇ ਰੂਮ ਨੇ, ਤੇ ਪ੍ਰੋਪਰ ਜੇ ਕਹਿ ਦਈਏ ਸਾਈ ਦੇ ਵਿੱਚ ਬਣੇ ਹੋਏ ਨੇ। ਤੇ ਜਿੰਨਾ ਵੀ ਅੰਦਰ ਲੱਕੜ ਦਾ ਕੰਮ ਲਾ ਲਓ, ਇੱਧਰ ਆਪਾਂ ਜੇ ਕਹਿ ਦਈਏ ਲੂਵਰਸ ਵਗੈਰਾ ਲੱਗੇ ਨੇ LED screen 'ਤੇ, ਬਹੁਤ ਪ੍ਰੋਪਰ ਤੇ ਇੱਕ ਲਾਈਟ ਜਿਹੇ ਕਲਰ ਨਾਲ, ਜਿਵੇਂ ਟਾਈਲਾਂ ਦਾ ਵੀ ਲਾ ਲਓ, ਛੱਤ 'ਤੇ ਵੀ ਲਾ ਲਓ, ਪ੍ਰੋਪਰ ਇੱਕ ਮੈਚਿੰਗ ਕੀਤੀ ਹੋਈ ਆ। ਤੇ ਇੱਧਰ ਅਲਮੀਰਾ ਆ ਗਈ ਜੀ। ਇਸ ਤੋਂ ਇਲਾਵਾ ਡਰੈਸਿੰਗ ਰੂਮ ਆ ਜਾਂਦਾ, ਨਾਲ ਹੀ ਵਾਸ਼ਰੂਮ ਅਟੈਚ ਆ ਜਾਂਦਾ। ਇੱਕ ਚੀਜ਼ ਜਿਹੜੇ ਵੀ ਮਿੱਤਰ ਕੋਠੀ ਜਿਹਨਾਂ ਨੂੰ ਪਸੰਦ ਆਊਗੀ, ਟਾਈਲਾਂ ਬਾਰੇ ਜੇ ਆਪਾਂ ਗੱਲ ਕਰੀਏ, ਤੁਸੀਂ ਕਹਿਣਾ ਗਾ ਵੀ ਬਾਕੀ ਬਹੁਤ ਸਾਰੇ ਤਰ੍ਹਾਂ ਦੀਆਂ ਟਾਈਲਾਂ ਜਿਹੜੀਆਂ ਘਰ ਦੇ ਵਿੱਚ ਯੂਜ਼ ਹੋਈਆਂ, ਹਰ ਇੱਕ ਥਾਂ 'ਤੇ ਅਲੱਗ-ਅਲੱਗ ਕਨਸੈਪਟ ਯੂਜ਼ ਹੋਇਆ ਹੈਗਾ। ਜਿਵੇਂ ਤੁਸੀਂ ਆਹ ਟਾਈਲਾਂ ਦਾ ਡਿਜ਼ਾਈਨ ਦੇਖੋਗੇ ਤੇ ਇੰਝ ਲੱਗਦਾ ਜਿਵੇਂ ਕੋਈ ਪੱਥਰ ਲਾਇਆ ਹੁੰਦਾ ਗਾ, ਤੇ ਬਹੁਤ ਸੋਹਣੀ ਲੁੱਕ ਆਉਂਦੀ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਇਹ ਘਰ ਇਹ ਤਿਆਰ ਕੀਤਾ ਗਿਆ। ਇਸ ਤੋਂ ਇਲਾਵਾ ਜੀ ਗਰਾਊਂਡ ਫਲੋਰ 'ਤੇ ਦੋ ਰੂਮ ਹੋਰ ਰਹਿ ਜਾਂਦੇ ਨੇ। ਆਜੋ ਵੀ ਦੋਸਤੋ, ਹੁਣ ਲੈ ਕੇ ਚੱਲਦੇ ਤੁਹਾਨੂੰ ਫਸਟ ਫਲੋਰ ਵਾਲੀ ਸਾਈਡ। ਤੇ ਜੇ ਤੁਸੀਂ ਗੱਲ ਕਰੀਏ ਸਿੰਗਲ ਸਟੋਰੀ ਦਾ ਵੀ ਘਰ ਬਣਾਉਣਾ ਆਪਾਂ, ਤਾਂ ਗਰਾਊਂਡ ਫਲੋਰ 'ਤੇ ਜਿੰਨਾ ਕੁ ਬਾਈ ਹੋਰਾਂ ਨੇ ਕੰਮ ਕੀਤਾ, ਆਪਾਂ ਇੰਨੇ ਨਾਲ ਵੀ ਇੱਕ ਸੋਹਣਾ ਘਰ ਬਣਾ ਸਕਦੇ ਹਾਂ। ਲਓ ਵੀ ਦੋਸਤੋ, ਪੌੜੀਆਂ ਚੜ੍ਹ ਕੇ ਆਪਾਂ ਆ ਗਏ ਫਸਟ ਫਲੋਰ 'ਤੇ। ਪਹਿਲਾਂ ਤੁਸੀਂ ਝੂਮਰ ਚੈੱਕ ਕਰੋ ਤੇ ਸਾਰੀ ਜਿਹੜੀ ਓਪਨ ਲੌਬੀ ਹੈਗੀ, ਇਹਦੇ ਉੱਪਰ ਵੀ ਛੱਤ 'ਤੇ ਬਹੁਤ ਸੋਹਣਾ ਬਰੀਕੀ ਨਾਲ ਬਾਈ ਹੋਰਾਂ ਨੇ ਕੰਮ ਕਰਾਇਆ ਹੈਗਾ। ਫਸਟ ਫਲੋਰ ਦੇ ਉੱਪਰ ਦੋ ਖੁੱਲ੍ਹੇ ਡੁੱਲੇ ਰੂਮ ਆ ਜਾਂਦੇ ਨੇ, ਇੱਕ ਆ ਜਾਂਦਾ ਸਟੋਰ ਰੂਮ ਤੇ ਰੌਸ਼ਨੀ ਜੇ ਕਹੀਏ ਜਾਂ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਰੱਖਿਆ, ਕਿਉਂਕਿ ਖੁੱਲ੍ਹੇ ਏਰੀਆ ਦੇ ਵਿੱਚ ਇਹ ਕੋਠੀ ਬਣੀ ਹੋਈ ਹੈਗੀ। ਤੇ ਇੱਕ ਬੈੱਡਰੂਮ ਰਾਹੀਂ ਆਪਾਂ ਤੁਹਾਨੂੰ ਬਾਹਰ ਵਾਲਾ ਏਰੀਆ ਦਿਖਾਵਾਂਗੇ, ਬੈਕ ਸਾਈਡ ਵਾਲਾ ਦਿਖਾਵਾਂਗੇ। ਲਓ ਜੀ, ਇਹ ਆ ਗਈ ਬਾਲਕੋਨੀ। ਬਹੁਤ ਖੁੱਲ੍ਹੀ ਡੁੱਲੀ ਬਾਲਕੋਨੀ ਦਿੱਤੀ ਹੋਈ ਆ ਵੀ ਆਪਾਂ ਉਰੇ ਮੰਜਾ ਵੀ ਡਾਹ ਸਕਦੇ ਹਾਂ, ਚਾਰ ਪੰਜ ਕੁਰਸੀਆਂ ਡਾਹ ਕੇ ਟੇਬਲ ਵੀ ਡਾਹ ਸਕਦੇ ਹਾਂ। ਤੇ ਇੱਧਰ ਆਪਣਾ ਪਸ਼ੂਆਂ ਵਾਲਾ ਜਿਹੜਾ ਏਰੀਆ ਆ ਜਾਂਦਾ ਗਾ, ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਵੀ ਕੋਠੀ ਦੇ ਨਾਲ ਮੈਚਿੰਗ ਕਰਦਾ। ਤੇ ਪਾਵੇ ਵਗੈਰਾ ਬਹੁਤ, ਜਿਵੇਂ ਕਹਿ ਦਈਏ ਇੱਧਰ ਪਾਵੇ ਹੋ ਗਏ ਤੇ ਉੱਧਰ ਜਿਹੜੇ ਪਾਨ ਪੱਤੇ ਹੋ ਗਏ ਜਾਂ ਢੋਡੇ ਕਹਿ ਦਈਏ, ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਲੱਗੀਆਂ ਨੇ, ਉਹਦੇ ਨਾਲ ਜਿਹੜੀ ਕੋਠੀ ਦੀ ਇੱਕ ਬਹੁਤ ਸੋਹਣੀ ਲੁੱਕ ਆਉਂਦੀ ਹੈ। ਤੇ ਇੱਕ ਇਹ ਘਰ ਦੇ ਵਿੱਚ ਬਹੁਤ ਵੱਖਰੀ ਚੀਜ਼ ਲੱਗੀ ਹੋਈ ਆ, ਜਿਹਦੀ ਮੈਂ ਇੱਕ ਅਲੱਗ ਵੀਡੀਓ ਵੀ ਬਣਾਉਂਗਾ। ਇਸ ਘਰ ਦੇ ਵਿੱਚ ਉਹ ਜਿਹੜੇ ਤੁਸੀਂ ਤਿੰਨ ਡੱਕ ਦੇਖ ਰਹੇ ਹੋ, ਆਪਾਂ ਉਹਦੇ ਕੋਲੇ ਜਾ ਕੇ ਗੱਲ ਕਰਾਂਗੇ। ਉਹ ਇਸ ਤਰੀਕੇ ਨਾਲ ਬਣੇ ਹੋਏ ਨੇ ਵੀ ਜਿੰਨਾ ਵੀ ਇਹਦੀ ਛੱਤ ਦਾ ਪਾਣੀ ਆ, RO ਦਾ ਪਾਣੀ ਆ, ਵੇਸਟੇਜ ਪਾਣੀ ਜੇ ਕਹਿ ਦਈਏ, ਏਸੀਆਂ ਦਾ ਪਾਣੀ, ਜੋ ਵੀ ਘਰ ਦੇ ਵਿੱਚ ਸਾਫ਼ ਪਾਣੀ ਆ, ਉਹ ਸਾਰਾ ਸੋਕ ਪਿੱਟ ਰਾਹੀਂ ਧਰਤੀ ਦੇ ਵਿੱਚ ਜਾਂਦਾ ਹੈਗਾ। ਇਹ ਬਾਈ ਹੋਰਾਂ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ। ਤੇ ਇਸ ਤੋਂ ਇਲਾਵਾ ਤੁਸੀਂ ਫਸਟ ਫਲੋਰ 'ਤੇ ਵੀ ਦੇਖੋਗੇ, ਜਿਹੜੀ ਟਾਈਲ ਹੈਗੀ 2x4 ਦੀ, ਬਹੁਤ ਸੋਹਣੀ ਕਜਾਰੀ ਦੀ ਟਾਈਲ ਲੱਗੀ ਹੋਈ ਆ। ਬਾਹਰ ਤੁਹਾਨੂੰ ਫਲੋਰ ਦਿਖਾਉਣੇ ਆ ਸਾਹਮਣੇ ਵਾਲਾ, ਉੱਥੋਂ ਥੱਲੇ ਵਾਲੀ ਛੱਤ ਵੀ ਤੁਹਾਨੂੰ ਦਿਖਾਵਾਂਗੇ। ਜੇਕਰ ਤੁਸੀਂ ਟਾਈਲਾਂ ਖਰੀਦਣਾ ਚਾਹੁੰਦੇ ਹੋ ਤਾਂ ਇੱਕ ਵਾਰ ਹਰਦੇਵ ਮਾਰਬਲ ਵਾਲਿਆਂ ਦਾ ਨੰਬਰ ਸਕਰੀਨ 'ਤੇ ਪਾਊਂ, ਇਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਡਰੋਨ ਸ਼ਾਟ ਵੀ ਆਪਾਂ ਲਾਏ ਹੋਏ ਆ, ਆਹ ਲੁੱਕ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ। ਤੇ ਇਸ ਸਾਈਡ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਲੋਹੇ ਦੀ ਗ੍ਰਿਲ ਲਾਈ ਹੋਈ ਆ ਬਾਈ ਹੋਰਾਂ ਨੇ, ਤੇ ਸੋਲਰ ਦਾ ਸਾਰਾ ਪ੍ਰੋਜੈਕਟ ਜਿਹੜਾ ਬਿਜਲੀ ਦਾ ਬਾਈ ਹੋਰਾਂ ਦਾ ਲੱਗਿਆ ਹੋਇਆ। ਉਹ ਸਾਹਮਣੇ ਜੀ ਇੱਕ ਦਿਖਾ ਦਈਏ ਆਪਾਂ, ਗੱਡੀਆਂ ਖੜ੍ਹਨ ਵਾਸਤੇ ਪਾਰਕਿੰਗ ਹੈ। ਇੱਧਰ ਆਪਾਂ ਪਰਿਵਾਰ ਨਾਲ ਬੈਠਣਾ, ਜਿਵੇਂ ਘਾਹ ਵਗੈਰਾ ਲੱਗਿਆ ਹੋਇਆ। ਤੇ ਜੇ ਗੱਲ ਕਰੀਏ ਫਾਊਂਟੇਨ ਲੱਗਿਆ ਹੋਇਆ ਬਹੁਤ ਸੋਹਣਾ, ਤੇ ਘਾਹ ਵਗੈਰਾ ਲਾ ਕੇ ਗਰੀਨਰੀ ਰੱਖੀ ਹੋਈ ਹੈ ਖੇਤਾਂ ਦੇ ਵਿੱਚ ਇਹ ਜਿਹੜਾ ਘਰ ਬਣਿਆ ਹੋਇਆ। ਤੇ ਹੁਣ ਟਾਈਲਾਂ ਦਾ ਡਿਜ਼ਾਈਨ ਚੈੱਕ ਕਰੋ ਜੀ ਤੁਸੀਂ, ਬਹੁਤ ਸੋਹਣੀ ਜੇ ਕਹੀਏ ਲੁੱਕ ਆਉਂਦੀ ਹੈਗੀ। ਤੇ ਜੇਕਰ ਤੁਸੀਂ ਵੀ ਚਾਹੁੰਦੇ ਨਾ ਵੀ ਤੁਹਾਡੇ ਘਰ ਦੇ ਵਿੱਚ ਵੀ ਵਿਹੜੇ ਦੀਆਂ ਟਾਈਲਾਂ ਇਸ ਤਰੀਕੇ ਨਾਲ ਚਮਕ ਮਾਰਨ, ਤਾਂ ਨੰਬਰ ਮੈਂ ਸਕਰੀਨ 'ਤੇ ਪਾਇਆ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਛੱਤ ਦੇ ਉੱਪਰ ਹੀ ਬਹੁਤ ਸੋਹਣਾ ਕੰਮ ਹੈ। ਤੇ ਇਸ ਤੋਂ ਇਲਾਵਾ ਦੱਸਿਓ ਵੀ ਇਹ ਘਰ ਤੁਹਾਨੂੰ ਕਿਵੇਂ ਲੱਗਿਆ, ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।